ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ P B ਸਤੱਤਰ ਸਟੱਡੀ ਪੁਆਇੰਟ ਤੇ। ਸੋ ਅੱਜ ਦੀ ਵੀਡੀਓ ਉਹਨਾਂ ਦੋਸਤਾਂ ਲਈ ਹੈ ਜਿਹੜੇ ਦੋਸਤ P S P C L apprenticeship, P S P C L A L M the paper ਦਿੱਤਾ ਸੀਗਾ, ਜਿਨ੍ਹਾਂ ਦਾ ਕੀ ਰਿਜ਼ਲਟ ਵੀ ਜਾਰੀ ਕਰ ਦਿੱਤਾ ਗਿਆ ਹੈ ਜੀ। ਕੀ ਕੀ documnt ਲੱਗਣੇ ਹਨ ਜੀ, ਕਿੱਥੋਂ ਤੱਕ ਮੈਰਿਟ ਜਾਏਗੀ apprenticeship ਦੀ, ਪੂਰੀ ਵੀਡੀਓ ਦੇ ਵਿੱਚ ਆਓ ਆਪਾਂ ਡਿਸਕਸ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਜੀ। WhatsApp group ਦੇ ਵਿੱਚ ਜੇਕਰ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਤੁਸੀਂ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜਿਹੜੇ ਦੋਸਤਾਂ ਨੇ apprenticeship ਛੱਬੀ ਸੌ ਦਾ ਪੇਪਰ ਦਿੱਤਾ ਸੀਗਾ ਅਤੇ ਜਿਨ੍ਹਾਂ ਦਾ ਕਿ ਮੈਰਿਟ ਲਿਸਟ ਦੇ ਵਿੱਚ ਜਿਹੜੇ ਕਿ ਅਲੱਗ-ਅਲੱਗ ਲਿਸਟਾਂ ਜਨਰਲ ਕੈਟਾਗਰੀ, B C category ਅਤੇ ਐਸ ਸੀ ਕੈਟਾਗਰੀ ਦੀਆਂ ਅਲੱਗ-ਅਲੱਗ ਲਿਸਟਾਂ ਪਾਈਆਂ ਨੇ ਜੀ, ਜਿਨ੍ਹਾਂ ਦੇ ਵਿੱਚ ਨੰਬਰ ਜਿਨ੍ਹਾਂ ਦਾ ਹੈਗਾ, ਉਹਨਾਂ ਨੂੰ ਸਾਡੀ ਟੀਮ P B ਸਤੱਤਰ ਸਟੱਡੀ ਪੁਆਇੰਟ ਵੱਲੋਂ ਬਹੁਤ-ਬਹੁਤ ਮੁਬਾਰਕਾਂ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਜਲਦੀ ਹੀ alm ਵੱਲ ਜਾਓਗੇ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਜਿਹੜੇ ਦੋਸਤ alm ਜਿਨ੍ਹਾਂ ਦਾ ਕਿ ਨੰਬ ਪੇਪਰ ਕੁਆਲੀਫਾਈਡ ਹੈ ਜੀ, ਉਹਨਾਂ ਨੂੰ ਸਾਡੀ ਟੀਮ P B ਸਤੱਤਰ ਸਟੱਡੀ ਪੁਆਇੰਟ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਜਲਦੀ ਹੀ ਨੌਕਰੀ ਤੇ ਹੋਵੋਗੇ ਜੀ। ਪਰਮਾਤਮਾ ਅੱਗੇ ਇਹੀ ਆਪਾਂ ਅਰਦਾਸ ਕਰਦੇ ਹਾਂ ਜੀ। ਸੋ ਆਪਾਂ ਗੱਲ ਕਰ ਲਈਏ ਜੀ apprenticeship ਸਾਥੀ ਜਿਹੜੇ ਕਿ ਵਾਰ-ਵਾਰ ਕਮੈਂਟ, ਵਾਰ-ਵਾਰ ਮੈਸੇਜ WhatsApp ਤੇ ਵੀ ਕਰ ਰਹੇ ਨੇ ਕਿ ਸਰ documents ਬਾਰੇ ਦੱਸੋ, documents ਬਾਰੇ ਦੱਸੋ। ਅੱਜ ਆਪਾਂ ਉਹਨਾਂ ਲਈ ਵੀਡੀਓ ਲੈ ਕੇ ਆਏ ਹਾਂ। documents ਦੀ ਗੱਲ ਕਰ ਲਈਏ ਦੋਸਤੋ ਤਾਂ ਆਪਣੇ ਕੋਲ ਇੱਕ ਦਸਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਜਿਹੜਾ ਕਿ ਪੰਜਾਬੀ ਭਾਸ਼ਾ ਵਿੱਚ ਪਾਸ ਹੋਵੇ, ਪੰਜਾਬੀ ਸਬਜੈਕਟ ਤੁਹਾਡਾ ਪਾਸ ਹੋਵੇ, ਜਿਹੜਾ ਕਿ ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ ਹੋਣਾ ਚਾਹੀਦਾ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੀ, ਇੱਕ ਤੁਹਾਡੇ ਕੋਲ ਸਰਟੀਫਿਕੇਟ I T I ਦੇ ਸਰਟੀਫਿਕੇਟ ਹੋਣੇ ਚਾਹੀਦੇ ਹਨ ਜੀ। ਉਹ ਕਿਹੜੇ ਕਿਹੜੇ? ਇੱਕ ਤੁਹਾਡੇ ਕੋਲ ਜਿਹੜਾ ਪਹਿਲੇ ਸਾਲ ਵਾਲਾ, ਇੱਕ ਦੂਸਰੇ ਸਾਲ ਵਾਲਾ, ਇੱਕ ਕੰਬਾਈਨਡ ਜਿਨ੍ਹਾਂ ਤੇ ਦੋਨਾਂ ਸਾਲਾਂ ਦੇ ਨੰਬਰ ਲਿਖੇ ਹੁੰਦੇ ਹਨ ਜੀ। ਇੱਕ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈ ਜੀ। ਇਹਨਾਂ ਸਰਟੀਫਿਕੇਟਾਂ ਦੇ ਤੁਹਾਡੇ ਕੋਲ ਜੇਕਰ ਇਕੱਲੇ ਸਿਗਨੇਚਰ ਨੇ ਤਾਂ ਠੀਕ ਹੈ, ਜੇਕਰ ਉੱਥੇ ਕੁਐਸਚਨ ਮਾਰਕ ਲੱਗਿਆ ਹੋਇਆ ਹੈ ਤਾਂ ਉਹਨਾਂ ਨੂੰ ਤੁਸੀਂ ਵੈਰੀਫਾਈ ਜ਼ਰੂਰ ਕਰਵਾਉਣਾ ਹੈ ਜੀ। ਉਹ ਵੈਰੀਫਾਈ ਹੋਵੇਗਾ, ਗ੍ਰੀਨ ਟਿਕ ਲੱਗੇਗਾ ਜੀ। ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਉੱਥੋਂ ਟੈਨਸ਼ਨ ਜਾਂ ਕੋਈ ਖੱਜਲ ਖੁਆਰੀ ਦੀ ਨਹੀਂ ਹੁੰਦੀ ਜੀ ਤੁਹਾਨੂੰ। ਜੇਕਰ ਤੁਹਾਡੇ ਕੋਲ ਗ੍ਰੀਨ ਟਿਕ ਨਹੀਂ ਲੱਗ ਰਿਹਾ ਤਾਂ ਸਾਨੂੰ ਤੁਸੀਂ ਮੈਸੇਜ ਕਰ ਦਿਓ। ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ, ਸੌਰੀ, WhatsApp ਦਾ ਨੰਬਰ ਦਿੱਤਾ ਹੋਇਆ, ਤੁਸੀਂ ਵਾਇਸ ਮੈਸੇਜ ਭੇਜ ਕੇ ਸਾਡੇ ਕੋਲ ਤੁਸੀਂ ਵੀ ਕਰਵਾ ਸਕਦੇ ਹੋ, ਜਿਹੜਾ ਕਿ ਤੁਹਾਡੇ ਘਰ ਤੱਕ ਕੋਰੀਅਰ ਕਰਵਾ ਦਿੱਤੇ ਜਾਣਗੇ ਜੀ। ਇੱਕ ਦੋ ਦਿਨ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਣਗੇ ਜੀ। ਪੰਜਾਬ ਦੇ ਵਿੱਚੋਂ ਕਿਧਰੋਂ ਵੀ ਤੁਸੀਂ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ ਗ੍ਰੀਨ ਟਿਕ ਲਗਾਉਣ ਲਈ।
ਉਸ ਤੋਂ ਬਾਅਦ ਤੁਹਾਡੇ ਕੋਲ ਇੱਕ ਆਧਾਰ ਕਾਰਡ ਹੋਣਾ ਜ਼ਰੂਰੀ ਹੈ, ਜਿਹੜਾ ਕਿ ਪੂਰਾ ਐਡਰੈਸ, ਪੂਰਾ ਨਾਮ, ਮਿਸਟੇਕ ਨਹੀਂ ਹੋਣੀ ਚਾਹੀਦੀ, ਤੁਹਾਡੇ documents ਦੇ ਅਕੋਰਡਿੰਗ ਹੀ ਹੋਣਾ ਚਾਹੀਦਾ ਹੈ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਦੋਸਤੋ ਆਪਾਂ, ਤੁਹਾਡੇ ਕੋਲ ਇੱਕ ਕੈਟਾਗਰੀ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਜਿਸ ਤੇ ਐਡਰੈਸ ਅਤੇ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਲਾ ਹੋਣਾ ਚਾਹੀਦਾ ਹੈ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਦੋਸਤੋ ਆਪਾਂ ਪੰਜਾਬ ਰੈਜ਼ੀਡੈਂਸ ਦੀ, ਉਹ ਜਨਮ ਤੋਂ ਵਸਨੀਕ ਵਾਲਾ ਹੀ ਸਰਟੀਫਿਕੇਟ ਚੱਲੇਗਾ, ਘੱਟੋ ਘੱਟ ਪੰਜ ਸਾਲ ਵਾਲਾ ਨਹੀਂ ਚੱਲਣਾ, ਵਾਰ-ਵਾਰ ਇਹੀ ਕਹਿ ਰਿਹਾ ਜੀ। ਠੀਕ ਹੈ ਦੋਸਤੋ, ਪੰਜ ਸਾਲ ਵਾਲਾ ਚੱਲੇਗਾ। ਜੇਕਰ ਕਿਸੇ ਦਾ ਪੰਜ ਸਾਲ ਵਾਲਾ ਨਹੀਂ ਬਣ ਰਿਹਾ, ਕੋਈ ਸੁਵਿਧਾ ਕੇਂਦਰ ਵਾਲੇ ਨਹੀਂ ਬਣਵਾ ਰਿਹਾ, ਤਾਂ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਡਿਸਕ੍ਰਿਪਸ਼ਨ ਵਿੱਚ ਮੋਬਾਈਲ ਨੰਬਰ ਦਿੱਤਾ ਹੋਇਆ ਹੈ ਜੀ। WhatsApp ਤੇ ਵਾਇਸ ਮੈਸੇਜ ਭੇਜ ਸਕਦੇ ਹੋ ਤੁਸੀਂ, ਸਾਨੂੰ ਕਾਲ ਨਾ ਕਰਿਓ, WhatsApp ਤੇ ਵਾਇਸ ਮੈਸੇਜ ਹੀ ਭੇਜ ਦਿਆ ਜੇ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਸਾਥੀਓ ਗੱਲ ਕਰ ਲਈਏ ਆਪਾਂ alm ਵਾਲੇ ਸਾਥੀਆਂ ਦੀ ਜੀ, ਜਿਹੜੇ ਕਿ ਦੋਸਤ ਪੁੱਛ ਰਹੇ ਨੇ ਕਿ apprenticeship ਦਾ ਜਿਹੜਾ ਕਿ ਸਰਟੀਫਿਕੇਟ ਹੈ ਉਹ ਐਨ ਏ ਸੀ ਦਾ ਅਤੇ ਲਾਈਨਮੈਨ ਬਤੌਰ ਵਜੋਂ ਹੋਣਾ ਚਾਹੀਦਾ ਹੈ। ਬਿਲਕੁਲ ਦੋਸਤੋ, ਲਾਈਨਮੈਨ ਵਜੋਂ ਹੀ ਉਹ ਚੱਲੇਗਾ ਸਰਟੀਫਿਕੇਟ ਅਤੇ ਇਲੈਕਟ੍ਰੀਸ਼ਨ ਵਾਲਾ ਨਹੀਂ ਚੱਲਣਾ। ਜਿਨ੍ਹਾਂ ਦਾ ਇਲੈਕਟ੍ਰੀਸ਼ਨ ਲਿਖਿਆ ਹੋਇਆ apprenticeship ਦੇ ਸਰਟੀਫਿਕੇਟ ਤੇ, ਉਹ ਨਹੀਂ ਚੱਲਣਾ, ਲਾਈਨਮੈਨ ਵਾਲਾ ਚੱਲੇਗਾ। ਤੁਹਾਡੇ ਕੋਲ ਇੱਕ ਦਸਵੀਂ ਪਾਸ ਚਾਹੀਦੀ ਹੈ ਜੀ, ਜਿਹੜੇ ਕਿ ਪੰਜਾਬੀ ਭਾਸ਼ਾ ਵਿੱਚ ਸਬਜੈਕਟ ਪਾਸ ਕੀਤਾ ਹੋਣਾ ਚਾਹੀਦਾ ਹੈ ਜੀ। ਆਧਾਰ ਕਾਰਡ ਤੇ ਅਗਰ ਸਰਟੀਫਿਕੇਟ ਅਕੋਰਡਿੰਗ ਹੀ ਐਡਰੈਸ ਔਰ ਨਾਮ ਹੋਣਾ ਚਾਹੀਦਾ ਹੈ ਜੀ। ਪੰਜਾਬ ਰੈਜ਼ੀਡੈਂਸ ਤੁਹਾਡੇ ਕੋਲ ਜਨਮ ਵਾਲਾ ਹੋਣਾ ਚਾਹੀਦਾ ਹੈ ਜੀ। ਤੁਹਾਡੀ ਕੈਟਾਗਰੀ ਇੱਕ ਇੱਕ ਪੱਚੀ ਤੋਂ ਬਾਅਦ ਵਾਲਾ ਹੋਣਾ ਚਾਹੀਦਾ ਹੈ। ਕੈਟਾਗਰੀ ਦਾ ਸਰਟੀਫਿਕੇਟ ਤੁਹਾਡੇ ਕੋਲ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਲਾ ਹੋਣਾ ਚਾਹੀਦਾ ਹੈ ਜੀ। ਸਾਥੀਓ, apprenticeship ਵਾਲੇ ਅਤੇ alm ਵਾਲੇ ਕਿਸੇ ਨੇ ਵੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਦਿਆ ਜੇ, ਤੁਹਾਡਾ ਉੱਥੇ ਰਿਪਲਾਈ ਜ਼ਰੂਰ ਕਰ ਦਿੱਤਾ ਜਾਵੇਗਾ ਜੀ। ਸੋ ਧੰਨਵਾਦ ਸਾਥੀਓ।